ਦਿਲ ਦਹਿਲਾਉਣ ਵਾਲੀਆਂ ਤਸਵੀਰਾਂ ਮਾਨਸਾ ਤੋਂ ਸਾਹਮਣੇ ਆਈਆਂ ਹਨ। ਤੁਹਾਨੂੰ ਦੱਸ ਦਈਏ ਕਿ ਇਸ ਬੰਦੇ ਨੂੰ ਰੱਬ ਹੀ ਬਚਾਉਣ ਵਾਲਾ ਹੈ। ਤੁਹਾਨੂੰ ਦੱਸ ਦਈਏ ਕਿ ਅ, ਜਿੱਥੇ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪੈ ਰਹੀ ਹੈ ਤੇ ਉਸ ਦੇ ਨਾਲ ਆਸਮਾਨ ਤੋਂ ਵੀ ਜਿਹੜੀ ਆ ਉਹ ਮਾਰ ਪੈ ਰਹੀ ਹੈ, ਕਿਉਂਕਿ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਹੈ। ਤਾਂ ਸੀਸੀਟੀਵੀ ਇੱਕ ਸਾਹਮਣੇ ਆਈ ਹੈ, ਜਿਸ ਦੇ ਵਿੱਚ ਪਹਿਲਾਂ ਤਾਂ ਇੱਕ ਮੋਟਰਸਾਈਕਲ ਲੰਘਦਾ ਹੈ ਤਾਂ ਸਾਈਡ ਤੋਂ ਇੱਕ ਖੰਭੇ ਤੋਂ ਚਿੰਗਿਆੜੀਆਂ ਨਿਕਲਦੀਆਂ ਨੇ, ਤਾਂ ਉਸੇ ਵੇਲੇ ਇੱਕ ਜਦੋਂ ਦੂਸਰਾ ਮੋਟਰਸਾਈਕਲ ਲੰਘ ਰਿਹਾ ਹੁੰਦਾ ਹੈ ਤਾਂ ਇੱਕ ਕਰਕੇ ਸੱਤ ਬਿਜਲੀ ਦੇ ਖੰਭੇ ਜਿਹੜੇ ਉਹ ਡਿੱਗ ਪੈਂਦੇ ਨੇ। ਤਾਂ ਇਸ ਹਾਦਸੇ ਦੇ ਵਿੱਚ ਬਾਲ-ਬਾਲ ਜਿਹੜਾ ਆ ਉਹ ਮੋਟਰਸਾਈਕਲ ਸਵਾਰ ਬਚਿਆ। ਤਾਂ ਅਗਰ ਇੱਕ ਸਕਿੰਟ ਥੋੜ੍ਹਾ ਜਿਹਾ ਅੱਗੇ ਹੁੰਦਾ ਤਾਂ ਸ਼ਾਇਦ ਹੋ ਸਕਦਾ ਸੀ ਕਿ ਇਸ ਮੋਟਰਸਾਈਕਲ ਸਵਾਰ ਦੀ ਜਿਹੜੀ ਆ ਉਹ ਜਾਨ ਵੀ ਜਾ ਸਕਦੀ ਸੀ, ਪਰ ਇਸ ਨੂੰ ਰੱਬ ਰੱਖਣ ਵਾਲਾ। ਤਾਂ ਦੱਸ ਦਈਏ ਕਿ ਇਹ ਮਾਮਲਾ ਮਾਨਸਾ ਤੋਂ ਸਾਹਮਣੇ ਆਇਆ ਹੈ ਕਿ ਜਿੱਥੇ ਅ, ਇੱਕ ਅ, ਨਹੀਂ, ਦੋ ਨਹੀਂ, ਇਕੱਠੇ ਹੀ ਸੱਤ ਬਿਜਲੀ ਦੇ ਖੰਭੇ ਅਚਾਨਕ ਡਿੱਗ ਪੈਂਦੇ ਨੇ, ਤਾਂ ਜਿਸ ਦੇ ਕਾਰਨ ਸੀਸੀਟੀਵੀ 'ਚ ਦੇਖ ਸਕਦੇ ਹੋ ਕਿ ਮਸਾਂ ਹੀ ਜਿਹੜਾ ਆ ਉਹ ਅ, ਮੋਟਰਸਾਈਕਲ ਚਾਲਕ ਬਚਿਆ ਆ। ਤਾਂ ਇਹ ਸੀਸੀਟੀਵੀ ਜਿਹੜੀ ਆ ਉਹ ਰੋਂਗਟੇ ਖੜੇ ਕਰ ਦੇਣ ਵਾਲੀ ਆ। ਤਾਂ ਇਹ ਅ, ਦੱਸ ਦਈਏ ਕਿ ਫਿਲਹਾਲ ਇਸ ਮਾ ਇਸ ਘਟਨਾ ਦੇ ਵਿੱਚ ਕੋਈ ਜਾਨੀ।